ਸੀਚੇਵਾਲ ਸਾਹਿਬ, ਮੇਰਾ ਪਿੰਡ ਬੁੱਟਰ ਸਿਵਿਆ ਏ, ਰਾਣਾ ਸ਼ੂਗਰ ਮਿਲ ਜਿੱਥੇ ਆ, ਜਿਹਦੇ ਮੁੱਦੇ ਅਸੀਂ ਸਮੇਂ-ਸਮੇਂ ਤੇ ਉਠਾਉਂਦੇ ਰਹੇ ਆ ਔਰ ਆਪਣੀ ਵੀਡੀਓ ਦੇ ਜ਼ਰੀਏ ਵੀ ਤੁਹਾਨੂੰ ਬੇਨਤੀ ਕੀਤੀ ਕਿ ਤੁਸੀਂ ਵਾਤਾਵਰਨ ਪ੍ਰੇਮੀ ਹੋ।
ਬਹੁਤ ਵਾਰੀ ਬਹੁਤ ਵਾਰੀ ਉਠਾਇਆ। ਜੀ, ਹੁਣ ਕੀ ਪ੍ਰੋਬਲਮ ਆ?
ਤੇ ਉੱਥੇ ਪ੍ਰੋਬਲਮ ਇਹ ਆ ਕਿ ਜਿਹੜਾ ਰਾਣਾ ਗੁਰਜੀਤ ਨੇ ਪਾਣੀ ਆ ਮਿਲ ਦਾ, ਉਹ ਡਾਇਰੈਕਟ ਜ਼ਮੀਨ ਦੇ ਵਿੱਚ ਸੁੱਟ ਦਿੱਤਾ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਤੁਹਾਡਾ ਸਾਡੇ ਨਾਲ ਧਰਨੇ ਲਾਉਂਦਾ ਰਿਹਾ ਤੇ ਬਾਅਦ ਚ ਮੰਤਰੀ ਬਣ ਕੇ ਉਹ ਸਾਡੇ ਜਿਹੜਾ ਆਗੂ ਮਨਦੀਪ ਸਿੰਘ ਧਰਦਿਓ, ਉਹਨੂੰ ਕਹਿੰਦਾ ਕਿ ਮੈਂ ਆਪਣੀ ਸਰਕਾਰ ਦੇ ਵਿੱਚ, ਬੇ- ਬੇਨਤੀ ਸੁਣੋ ਮੇਰੀ, ਕਿ ਮੈਂ ਆਪਣੀ ਸਰਕਾਰ ਦੇ ਹੁੰਦਿਆਂ ਹੁਣ ਰਾਣਾ ਗੁਰਜੀਤ ਦੇ ਖਿਲਾਫ ਧਰਨੇ ਨਹੀਂ ਲਾ ਸਕਦਾ। ਇੱਥੋਂ ਦਾ ਰਾਣਾ ਗੁਰਜੀਤ ਸਿੰਘ ਮੰਨਿਆ ਹੋਇਆ। ਹੁਣ ਜਿਹੜੀ ਸਵਾਹ ਉਹਨੇ ਸੁੱਟੀ ਹੋਈ ਆ, ਲਾਗੇ ਪਿੰਡਾਂ ਦੇ ਪਿੰਡ ਬਰਬਾਦ ਹੋ ਰਹੇ, ਅੰਨੇ ਹੋ ਰਹੇ, ਛੋਟੇ ਬੱਚਿਆਂ ਦੀਆਂ ਅੱਖਾਂ 'ਚ ਵੀ ਸਵਾਹ ਪੈਂਦੀ ਆ। ਅਸੀਂ ਨਾ ਬਾਹਰ ਕੱਪੜੇ ਸੁਕਾ ਸਕਦੇ ਆ, ਨਾ ਬਾਹਰ ਬੈਠ ਸਕਦੇ ਆ। ਇੱਥੋਂ ਜਿੱਦਾਂ ਪਹਿਲਾਂ ਮੰਜੇ ਡਾਹ ਕੇ ਬਹਿ ਜਾਈਦਾ, ਉਦਾਂ ਪਿੰਡ 'ਚ ਨਹੀਂ ਬੈਠ ਸਕਦੇ, ਸਵਾਹ। ਤੇ ਜਿਹੜੀ ਇੰਥੋਲ ਦੀ ਹੁਣ ਉਹਨਾਂ ਨੇ ਚੁਕੰਦਰ ਦੀ ਫੈਕਟਰੀ ਨਵੀਂ ਲਾ ਦਿੱਤੀ ਆ, ਉਹਦੇ ਨਾਲ ਬਦਬੂ ਬਹੁਤ ਜ਼ਿਆਦਾ ਪਿੰਡ ਦੇ ਵਿੱਚ ਆ ਰਹੀ ਆ। ਇੱਕ ਉਹਨਾਂ ਨੇ ਅ, ਜਿਹੜਾ ਵਾ ਹੋਰ ਜਾਨਵਰਾਂ ਵਾਸਤੇ ਫੀਡ ਤਿਆਰ ਕੀਤੀ ਆ, ਉਹਦੇ ਨਾਲ ਸੁਸਰੀ ਬਹੁਤ ਉੱਡਦੀ ਆ ਪਿੰਡ ਦੇ ਵਿੱਚ। ਇੱਕ ਪਾਣੀ ਖਰਾਬ ਆ ਸਾਡਾ ਬਹੁਤ ਜ਼ਿਆਦਾ, ਤੁਸੀਂ ਆਇਓ ਪੀ ਕੇ ਦਿਖਾਇਓ। ਨਾਲ ਭਗਵੰਤ ਮਾਨ ਨੂੰ ਵੀ ਮੈਂ ਬੇਨਤੀ ਕਰਦਾ ਕਿ ਇੱਕ ਰਾਤ ਸਾਡੇ ਪਿੰਡ ਬਾਹਰ ਆ ਕੇ ਸੌਂ।
ਕਿ ਜਦੋਂ ਤੁਸੀਂ ਅਹ, ਆ ਪਾਣੀ ਦਾ ਹਟਦਾ, ਤੁਸੀਂ ਸਾਨੂੰ ਅਸੀਂ ਜ਼ਰੂਰ ਤੁਹਾਡੇ ਕੋ ਆਵਾਂਗੇ, ਤੁਹਾਡਾ ਦਰਦ ਨਹੀਂ ਨਹੀਂ, ਅਸੀਂ ਹੁਣ ਤੁਹਾਡੇ ਸਾਹਮਣੇ
ਪਹਿਲਾਂ ਵੀ ਬੜੀ ਵਾਰੀ ਬੇਨਤੀ ਕੀਤੀ।
ਕਹਿ ਰਹੇ ਆ ਤੇ ਗੱਲ ਹੁਣ ਦੀ ਕਰੀ ਆਪਾਂ।
ਆ ਕੋਈ ਨਹੀਂ, ਅਸੀਂ ਆ ਜਾਂਗੇ ਤੇ ਅਸੀਂ ਦੇਖ ਲਾਂਗੇ ਤੁਹਾਡੀ ਦਰਦ, ਕੋਈ ਸਾਨੂੰ ਇਹੋ ਜਿਹਾ।